ਲਓ ਵੀ ਮਿੱਤਰੋ, ਅੱਜ ਆਪਣੇ ਨਾਲ ਨੇ ਬਾਈ jagdeeprandhawa। ਹੋਰ ਬਾਈ ਕੀ ਹਾਲ ਚਾਲ ਨੇ?
ਵਧੀਆ ਵੀਰੇ।
ਤੇ ਇੱਕ ਵੀਰੇ ਬਹੁਤ ਦਿਨਾਂ ਤੋਂ ਨਾ ਮੁੱਦਾ ਬਾਹਲਾ ਚੱਲੀ ਜਾਂਦਾਗਾ ਹੋਂਬੀ ਧਾਲੀਵਾਲ ਦਾ, ਇੱਕ ਕੁੜੀ ਸਟੇਜ ਤੇ ਖੜੀ ਉਹਨਾਂ ਬਾਰੇ ਇੱਕ ਕਹਿ ਰਹੀ ਆ ਵੀ ਇਹਨਾਂ ਨੇ ਮੇਰੇ ਨਾਲ ਐਂ ਕਰਿਆ ਜਾਂ ਉਹ ਕਰਿਆ। ਤੁਹਾਡੇ ਉਹਦੇ ਤੇ ਕੀ ਵਿਚਾਰ ਆ ਹੋਂਬੀ ਧਾਲੀਵਾਲ ਤੇ?
ਹੋਂਬੀ ਧਾਲੀਵਾਲ ਕਹਿੰਦਾ ਮੈਂ ਖਾਸਾ ਵੱਡਾ ਆਦਮੀ ਆ। ਹੋਂਬੀ ਧਾਲੀਵਾਲ ਨੂੰ ਮੈਂ ਕਹਿਣਾ ਚਾਹੁੰਦਾ ਵੀ ਪੰਜਾਬੀਆਂ ਨੂੰ, ਪੂਰੇ ਵਰਲਡ 'ਚ ਪੰਜਾਬੀਆਂ ਨੂੰ ਪਤਾ ਵੀ ਧੀਆਂ ਭੈਣਾਂ ਦੀ ਇੱਜ਼ਤ ਕਿਵੇਂ ਕਰਨੀ ਆ। ਤੁਸੀਂ ਜਿਹੜੇ ਬੋਲ ਬੋਲ ਰਹੇ ਸੀ ਮੈਂ ਖਾਸਾ ਵੱਡਾ ਆਦਮੀ ਆ, ਮੈਂ ਉਹ ਆ, ਜਾਂ ਖਾਸਾ ਵੱਡਾ ਆਦਮੀ ਤਾਂ ਇੱਥੇ ਦਾ ਬਾਈ ਅਬਦਾਲੀ ਵਰਗੇ ਮੋੜ ਤੇ ਪੰਜਾਬੀਆਂ ਨੇ। ਪੰਜਾਬੀਆਂ ਨੇ ਨਾ ਕਿਸੇ ਦੀ ਈਨ ਮੰਨੀ ਆ, ਨਾ ਮੰਨਣ। ਜਿਹੜਾ ਬੰਦਾ ਨੇ ਹੰਕਾਰ ਕਰਿਆ, ਪੰਜਾਬੀ ਉਹਨੂੰ ਤਾਂ ਫਿਰ ਥੱਲੇ ਲਾਉਂਦੇ ਹੀ ਲਾਉਂਦੇ ਆ ਧਰਤੀ ਤੇ। ਪਹਿਲਾਂ ਤੁਹਾਡਾ ਖਰਬੂਜਿਆਂ ਦਾ ਵੀ ਰੌਲਾ ਪੈ ਗਿਆ ਸੀਗਾ। ਹਿਸਾਬ ਨਾਲ ਚੱਲੋ ਤੁਸੀਂ, ਜੇ ਕਲਾਕਾਰ ਹੈਗੇ ਹੋ ਤਾਂ ਉਹ ਜਿਹੇ ਹਿਸਾਬ ਨਾਲ ਰਹੋ, ਉਹ ਜਿਹੇ ਹਿਸਾਬ ਨਾਲ ਲੋਕ ਤੁਹਾਡੀ ਰਿਸਪੈਕਟ ਕਰਨਗੇ। ਪਰ ਜੇ ਤੁਸੀਂ ਕਹੋਗੇ ਵੀ ਅਸੀਂ ਕਲਾਕਾਰੀ ਦੇ ਨਾਲ ਨਾਲ ਦੂਜਾ ਸਿਸਟਮ ਚਲਾਉਣਾ, ਲੋਕਾਂ ਦੇ ਰੋਹ ਮਾਰਨਾ, ਇਹ ਕਦੇ ਵੀ ਨਹੀਂ ਚੱਲ ਸਕਦਾ। ਠੀਕ ਆ, ਕੋਈ ਗੱਲਬਾਤ ਹੋਵੇ ਮੂਹਰੋਂ ਆਪਾਂ ਬੋਲਦੇ ਵੀ ਚੰਗੇ ਲੱਗਦੇ ਆ, ਪਰ ਜੇ ਤੁਸੀਂ ਧੀਆਂ ਭੈਣਾਂ ਦੀ ਅਨਰਿਸਪੈਕਟ ਕਰੋਗੇ ਨਾ ਤਾਂ ਇਹ ਕੰਮ ਨਹੀਂ ਚੱਲਣਾਗਾ। ਮੈਂ ਤਾਂ ਇਹੀ ਗੱਲ ਕਹਿਣਾ ਚਾਹੁੰਦਾ ਵੀ ਯੋਧੇ ਟੱਕਰ ਜਾਂਦੇ ਹੁੰਦੇ ਆ, ਤੇ ਜੇ ਤੁਸੀਂ ਚੈਲੰਜ ਕਰੋਗੇ ਤਾਂ ਪੰਜਾਬ ਚੈਲੰਜ ਪੰਜਾਬ 'ਚ ਕਬੂਲ ਕਰਨ ਵਾਲੇ ਬਹੁਤ ਬੈਠੇ ਆ ਬੰਦੇ, ਉਹਨਾਂ 'ਚ ਮੇਰੇ ਵਰਗਾ ਵੀ ਹੋ ਸਕਦਾ ਗਾ। ਇਸ ਲਈ ਬੇਨਤੀ ਆ, ਦੁਬਾਰੇ ਕਹਿੰਦੇ ਆ ਤੁਹਾਨੂੰ ਵੀ ਹਿਸਾਬ ਨਾਲ ਰਹੋ, ਕੋਈ ਫਾਇਦਾ ਨਹੀਂ ਆ। ਪੰਜਾਬ ਨੇ ਸ਼ੁਰੂ ਤੋਂ ਹੰਕਾਰੀਆਂ ਦਾ ਮੂੰਹ ਭੰਨਿਆ, ਇਹ ਪਿੱਛੇ ਨਹੀਂ ਹਟਦੇ, ਕਿਉਂਕਿ ਇਹ ਤਾਂ ਉਹੋ ਜਿਹੀ ਧਰਤੀ, ਇੱਥੇ ਦਾ ਖਾਣ ਪੀਣ ਪਾਉਣ ਪਾਣੀ ਇਹੋ ਜਿਹਾ ਹੈਗਾ ਵੀ ਇਹਨਾਂ ਨੇ ਵੱਡੇ ਵੱਡੇ ਮੋੜੇ ਆ, ਜਿਹੜੇ ਵੀ ਧਾੜਵੀ ਚੜ੍ਹ ਕੇ ਆਏ ਆ ਪੁਰਾਣੇ ਟਾਈਮ 'ਚ, ਉਹਨਾਂ ਨੂੰ ਫਿਰ ਮੂੰਹ ਦੀ ਖਾਣੀ ਪਈ ਆ। ਇਹ ਨਹੀਂ ਕਿਸੇ ਤੋਂ ਨਾ ਕਿਸੇ ਦੀ ਝੱਲਣ, ਨਾ ਕਿਸੇ ਨੂੰ ਪਹਿਲਾਂ ਗਲਤ ਬੋਲਣ, ਜਿਹੜਾ ਇਹਨਾਂ ਨੂੰ ਬੋਲਦਾ ਉਹਨੂੰ ਬਖਸ਼ਦੇ ਨਹੀਂ। ਇਸ ਲਈ ਤੁਸੀਂ ਆਪਦੀ ਔਕਾਤ 'ਚ ਰਹੋ। ਧੰਨਵਾਦ, ਜਿਉਂਦੇ ਰਹੋ, ਦੱਬ ਕੇ ਵੀਡੀਓ ਸ਼ੇਅਰ ਕਰ ਦਿਓ।